ਝੂਠ ਬੋਲ ਕੇ ਕਹਿੰਦਾ ਪੈਨਸ਼ਨ 2500 ਕਰੂੰਗਾ ਤੇ ਨਾਲੇ ਬੀਬੀਆਂ ਨੂੰ 1000 ਰੁਪਇਆ ਮਿਲੂਗਾ। ਇਹ ਝੂਠ ਦੀ ਦੁਕਾਨ ਆ, ਇਹ ਸਭ ਤੋਂ ਵੱਡਾ ਲਾਰੇਬਾਜ਼।
ਚਲੋ ਹੁਣ ਜਿਹਨੇ ਜਿਹਨੇ ਦੱਸੇ ਉਹ ਮੈਂ ਕਹਤੇ ਕਿ ਹਾਜ਼ਰੀ ਸਭ ਦੀ ਲਾਈ ਜਾਵੇ। ਔਰ ਬੰਟੀ ਦਾ ਬਹੁਤ ਵਧੀਆ ਹਲਕਾ ਸੂਝਵਾਨ ਲੋਕਾਂ ਦਾ, ਤੇ ਬਲਵੀਰ ਸਿੰਘ ਸਾਡਾ ਘੁੰਮ ਘੁਮਾ ਕੇ ਰਿਸ਼ਤੇਦਾਰ ਵੀ ਆ, ਤੇ ਫੋਨ ਨੰਬਰ ਲਿਖਾਉਣ ਲੱਗਾ, ਕਹਿੰਦਾ ਬਲਵੀਰ ਸਿੰਘ ਕਹਿੰਦਾ ਇਹ ਨਹੀਂ ਚੇਤੇ ਰਹਿਣਾ ਤੈਨੂੰ, ਤੂੰ ਲਾਟੂ ਲਿਖ ਲਾ।
ਉਹਨਾਂ ਦੇ ਨਾਲ ਡਾਕਟਰ ਹਰਬੀਰ ਜੀ, ਮੈਡਮ ਯਾਮਨੀ ਗੋਮਰ ਜੀ, ਮੇਰੇ ਵੱਡੇ ਵੀਰ ਬਲਦੇਵ ਜੀ, ਨੰਬਰ ਜੀ, ਹੋਰ ਬਹੁਤ ਸਾਰੇ ਮੌਜੂਦ ਸਾਥੀ, ਰੋਹਿਤ ਜੋਸ਼ੀ ਜੀ ਔਰ ਮੇਰੀਆਂ ਬੀਬੀਆਂ, ਭੈਣਾਂ, ਮਾਤਾ, ਬਜ਼ੁਰਗ, ਆਪ ਸਭ ਦਾ ਮੈਂ ਬਹੁਤ ਬਹੁਤ
ਮੰਤਰੀ ਪੰਜਾਬ ਜੋ ਤੁਹਾਡੇ ਬਹੁਤ ਅੱਗੇ ਨੇ। ਮੈਂ ਬਾਕੀ ਸੰਗਤ ਨੂੰ ਬੇਨਤੀ ਕਰਦਾ ਕਿ
ਸਟੇਟ ਦਾ ਤੇ ਸਟੇਟ ਦਾ ਬਹੁਤ ਫਰਕ ਹੈ। ਇੱਕ ਉਹ ਚੁਟਕਲੇ ਵਾਲੇ ਨੂੰ ਮੁੱਖ ਮੰਤਰੀ ਬਣਾਤਾ।
ਸਤਿਕਾਰਯੋਗ ਮੁਖੀਆ ਸਾਹਿਬ, ਔਜਲਾ ਸਾਹਿਬ, ਆਪਣੇ ਬਹੁਤ ਹੀ ਹੋਣਹਾਰ ਉਮੀਦਵਾਰ ਰਣਜੀਤ ਕੁਮਾਰ ਜੀ, ਵਕੀਲ ਸਾਹਿਬ, ਸਤਿਕਾਰਯੋਗ ਬੀਬੀਓ, ਬਜ਼ੁਰਗੋ, ਭੈਣੋ ਤੇ ਭਰਾਵੋ, ਮੈਂ ਧੰਨਵਾਦੀ ਹਾਂ ਤੁਹਾਡਾ। ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਡੀ ਆਮਦ ਦੇ ਵਿੱਚ ਇਕੱਠੇ ਹੋਏ ਹੈ। ਦੂਰ ਦੂਰ ਤੱਕ ਲੋਕ ਖੜੇ ਹੈ, ਉਹ ਪਰੇ ਤੱਕ ਖੜੇ ਆ ਕੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਸਲ ਦੇ ਵਿੱਚ ਆਪਣੇ ਪ੍ਰੋਗਰਾਮਾਂ 'ਚ ਲੋਕ ਇਸ ਤਰ੍ਹਾਂ ਆਉਂਦੇ ਜਿਸ ਤਰ੍ਹਾਂ ਵਿਆਹ ਵਿੱਚ ਜਾਂ ਮੇਲੇ ਵਿੱਚ ਚੱਲੇ ਹੁੰਦੇ, ਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਇਸ ਤਰ੍ਹਾਂ ਜਾਂਦੇ ਜਿਸ ਤਰ੍ਹਾਂ ਭੋਗਪੁਰ ਜਾ ਰਹੇ ਹੁੰਦੇ।
ਸਿੰਘ ਚੰਨੀ, ਕਾਂਗਰਸ ਪਾਰਟੀ, ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਚੰਨੀ। ਲੈ ਵੀ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਲਈ ਧੰਨਵਾਦ, ਬਹੁਤ ਬਹੁਤ ਧੰਨਵਾਦ।